ਦੇਸ਼ ਦੇ ਹਸਪਤਾਲ ਤੇ ਡਾਕਟਰ ਕਲੀਨਿਕ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹਨ ਤੇ ਜੇ ਖਸਰੇ ਦਾ ਫੈਲਾਅ ਹੋ ਗਿਆ ਤਾਂ ਇਹ ਸਿਸਟਮ ਇਸ ਨੂੰ ਝੱਲ ਨਹੀਂ ਸਕੇਗਾ। ਇਹ ਚੇਤਾਵਨੀ ਇੱਕ ਜਨਰਲ ਪ੍ਰੈਕਟੀਸ਼ਨਰ ਵੱਲੋਂ ਦਿੱਤੀ ਗਈ ਹੈ। ਵੀਰਵਾਰ ਨੂੰ ਸਿਹਤ ਕਰਮਚਾਰੀ ਸਾਰੇ ਦੇਸ਼ ਵਿੱਚ ਹੋਈ ਹੜਤਾਲ ਦਾ ਹਿੱਸਾ ਬਣੇ। ਉਹਨਾਂ ਨੇ ਕਿਹਾ ਕਿ ਮਾੜੀਆਂ ਕਾਰਜ ਸਥਿਤੀਆਂ ਤੇ ਸਟਾਫ ਦੀ ਘਾਟ ਮਰੀਜ਼ਾਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਹੁਣ ਤੱਕ ਖਸਰੇ ਦੇ ਅੱਠ ਕੇਸਾਂ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਮਾਰੀ ਫੈਲਣ ਦਾ ਖਤਰਾ ਹੈ। ਇਮਿਊਨਾਈਜੇਸ਼ਨ ਐਡਵਾਈਜ਼ਰੀ ਸੈਂਟਰ ਦੀ ਸੀਨੀਅਰ ਸਲਾਹਕਾਰ ਡਾਕਟਰ ਮਾਮਾ ਐਰੋਆ ਡੇਵਿਡ ਨੇ ਕਿਹਾ ਹੈ ਕਿ ਜੇ ਖਸਰਾ ਫੈਲਦਾ ਹੈ ਤਾਂ ਹਸਪਤਾਲ ਅਤੇ ਪਰਿਵਾਰਕ ਡਾਕਟਰਾਂ ਦੇ ਕਲੀਨਿਕ ਇਸ ਨਾਲ ਨਹੀਂ ਨਜਿੱਠ ਸਕਣਗੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਹਸਪਤਾਲ ਸਿਸਟਮ ਪਹਿਲਾਂ ਹੀ ਓਵਰਲੋਡ ਹਨ। ਉਹਨਾਂ ਦੱਸਿਆ ਕਿ ਮੈਂ ਇੱਕ ਜੀਪੀ ਵਜੋਂ ਗਿਆਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ, ਪਰ ਮਰੀਜ਼ਾਂ ਲਈ ਤਿੰਨ ਤੋਂ ਚਾਰ ਹਫ਼ਤਿਆਂ ਦੀ ਉਡੀਕ ਕਦੇ ਨਹੀਂ ਹੋਈ। ਇਹ ਉਡੀਕ ਹੁਣ ਇੱਕ ਡਰਾਉਣੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਉਸ ਨੂੰ ਸਭ ਤੋਂ ਵੱਡਾ ਡਰ ਇਹ ਹੈ ਕਿ ਇਸ ਵਾਰ ਖਸਰੇ ਕਾਰਨ ਬੱਚਿਆਂ ਦੀਆਂ ਜਾਨਾਂ ਜਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਖਸਰੇ ਦੇ ਫੈਲਾਅ ਕਾਰਨ ਦੋ ਹਜ਼ਾਰ ਤੋਂ ਵੱਧ ਲੋਕ ਬਿਮਾਰ ਹੋਏ ਸਨ ਅਤੇ ਸੱਤ ਸੌ ਤੋਂ ਵੱਧ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਆਕਲੈਂਡ ਸਭ ਤੋਂ ਪ੍ਰਭਾਵਿਤ ਇਲਾਕਾ ਸੀ, ਜਿੱਥੇ ਸਤਾਰਾਂ ਸੌ ਛੱਤੀ ਕੇਸ ਸਾਹਮਣੇ ਆਏ ਸਨ। ਇਸ ਦੇ ਨਤੀਜੇ ਸਮੋਆ ਵਿੱਚ ਤਬਾਹੀ ਕਰ ਸਾਬਤ ਹੋਏ ਸਨ, ਜਦੋਂ ਇੱਕ ਖਸਰੇ ਨਾਲ ਪੀੜਤ ਵਿਅਕਤੀ ਉੱਥੇ ਗਿਆ ਤਾਂ ਸਤਵੰਜਾ ਸੌ ਕੇਸ ਅਤੇ ਤਿਰਾਸੀ ਮੌਤਾਂ ਹੋ ਗਈਆਂ ਸਨ। ਡਾਕਟਰ ਡੇਵਿਡ ਨੇ ਅੱਗੇ ਕਿਹਾ ਹੈ ਕਿ ਕਈ ਪਰਿਵਾਰਾਂ ਦੇ ਇੱਕੋ ਘਰ ਦੇ ਬੱਚੇ ਮਰ ਗਏ ਸਨ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਫਿਰ ਕੋਵਿਡ ਆ ਗਿਆ ਤੇ ਮੈਂ ਤੇ ਮੇਰੇ ਸਾਥੀ ਡਾਕਟਰ ਉਹ ਭਿਆਨਕ ਦੌਰ ਵੀ ਅਜੇ ਤੱਕ ਨਹੀਂ ਭੁੱਲੇ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਖਸਰਾ ਫੈਲਿਆ ਤਾਂ ਮਰੀਜ਼ਾਂ ਨੂੰ ਪਰਿਵਾਰਕ ਡਾਕਟਰ ਕੋਲ ਜਲਦੀ ਅਪਾਇੰਟਮੈਂਟ ਨਾ ਮਿਲੀ ਤਾਂ ਹਸਪਤਾਲਾਂ ਉੱਤੇ ਦਬਾਅ ਹੋਰ ਵਧੇਗਾ। ਖਸਰੇ ਨਾਲ ਬਿਮਾਰ ਬੱਚਿਆਂ ਦੀ ਦੇਖਭਾਲ ਚੌਵੀ ਘੰਟੇ ਦੀ ਹੁੰਦੀ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਕਰਨਾ ਬਹੁਤ ਮੁਸ਼ਕਲ ਅਤੇ ਥਕਾਵਟ ਭਰਿਆ ਕੰਮ ਹੁੰਦਾ ਹੈ। ਸਿਹਤ ਮੰਤਰਾਲੇ ਵੱਲੋਂ ਮਈ ਵਿੱਚ ਸਿਹਤ ਮੰਤਰੀ ਸਾਈਮਨ ਬਰਾਊਨ ਨੂੰ ਦਿੱਤੇ ਅਪਡੇਟ ਦੇ ਵਿੱਚ ਕਿਹਾ ਗਿਆ ਸੀ ਕਿ ਦੇਸ਼ ਵਿੱਚ ਟੀਕਾਕਰਨ ਦਰ ਲੋੜੀਂਦੇ ਪੱਧਰ ਨਾਲੋਂ ਘੱਟ ਹੈ। ਖਸਰੇ ਤੋਂ ਬਚਾਅ ਲਈ ਘੱਟੋ-ਘੱਟ ਪਚਾਨਵੇਂ ਫੀਸਦੀ ਟੀਕਾਕਰਨ ਕਵਰੇਜ ਦੀ ਲੋੜ ਹੈ, ਪਰ ਹੁਣ ਮੌਜੂਦਾ ਅੰਕੜਿਆਂ ਮੁਤਾਬਕ ਸਿਰਫ ਬਿਆਸੀ ਫੀਸਦੀ ਲੋਕਾਂ ਨੇ ਹੀ ਟੀਕਾ ਲਗਵਾਇਆ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਖਸਰੇ ਦਾ ਵੱਡਾ ਜਾਂ ਲੰਮਾ ਫੈਲਾਅ ਹੋਇਆ ਤਾਂ ਇਹ ਸਿਹਤ ਪ੍ਰਣਾਲੀ ਉੱਤੇ ਭਾਰੀ ਦਬਾਅ ਪਾਵੇਗਾ ਤੇ ਵਾਧੂ ਫੰਡ ਤੇ ਸਰੋਤਾਂ ਦੀ ਲੋੜ ਪਵੇਗੀ। ਇਸ ਤੋਂ ਬਾਅਦ ਡਾਕਟਰ ਡੇਵਿਡ ਨੇ ਕਿਹਾ ਹੈ ਕਿ ਸਾਰੇ ਸਮੁਦਾਇਆਂ ਤੱਕ ਟੀਕਾਕਰਨ ਦੀ ਪਹੁੰਚ ਯਕੀਨੀ ਬਣਾਉਣ ਲਈ ਇੱਕ ਰਾਸ਼ਟਰੀ ਮੁਹਿੰਮ ਲਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਤਰਜੀਹ ਟੀਕਾਕਰਨ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਕੋਵਿਡ ਦੌਰਾਨ ਕਮਿਊਨਿਟੀ ਡੇ, ਵੀਕਐਂਡ ਤੇ ਆਫਟਰ ਆਵਰ ਵੈਕਸੀਨੇਸ਼ਨ ਕੀਤੇ ਸਨ, ਉਹੀ ਤਰੀਕਾ ਮੁੜ ਲਾਗੂ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਟੀਕਾ ਸੁਰੱਖਿਅਤ ਤੇ ਛੇ ਮਹੀਨੇ ਦੇ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਪ੍ਰਭਾਵਸ਼ਾਲੀ ਟੀਕਾ ਹੈ ਜੋ ਬੱਚਿਆਂ ਨੂੰ ਖਸਰੇ ਤੋਂ ਬਚਾ ਸਕਦਾ ਹੈ। ਮੈਂ ਦੋ ਹਜ਼ਾਰ ਉੱਨੀ ਵਰਗੀ ਸਥਿਤੀ ਦੁਬਾਰਾ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ, ਜਿੱਥੇ ਸੈਂਕੜੇ ਬੱਚਿਆਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਣਾ ਪਿਆ ਸੀ। ਇਸ ਵਾਰ ਸ਼ਾਇਦ ਅਸੀਂ ਜ਼ੀਰੋ ਮੌਤ ਦਰ ਨਾਲ ਨਹੀਂ ਬਚ ਸਕਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ W H O ਵੱਲੋਂ ਵੀ ਨਿਊਜ਼ੀਲੈਂਡ ਨੂੰ ਚੇਤਾਵਨੀ ਦਿੱਤੀ ਗਈ ਹੈ। ਦੇਸ਼ ਦੇ ਹਸਪਤਾਲ ਤੇ ਡਾਕਟਰ ਕਲੀਨਿਕ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹਨ ਤੇ ਜੇ ਖਸਰੇ ਦਾ ਫੈਲਾਅ ਹੋ ਗਿਆ ਤਾਂ ਇਹ ਸਿਸਟਮ ਇਸ ਨੂੰ ਝੱਲ ਨਹੀਂ ਸਕੇਗਾ। ਇਹ ਚੇਤਾਵਨੀ ਇੱਕ ਜਨਰਲ ਪ੍ਰੈਕਟੀਸ਼ਨਰ ਵੱਲੋਂ ਦਿੱਤੀ ਗਈ ਹੈ। ਵੀਰਵਾਰ ਨੂੰ ਸਿਹਤ ਕਰਮਚਾਰੀ ਸਾਰੇ ਦੇਸ਼ ਵਿੱਚ ਹੋਈ ਹੜਤਾਲ ਦਾ ਹਿੱਸਾ ਬਣੇ। ਉਹਨਾਂ ਨੇ ਕਿਹਾ ਕਿ ਮਾੜੀਆਂ ਕਾਰਜ ਸਥਿਤੀਆਂ ਤੇ ਸਟਾਫ ਦੀ ਘਾਟ ਮਰੀਜ਼ਾਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਹੁਣ ਤੱਕ ਖਸਰੇ ਦੇ ਅੱਠ ਕੇਸਾਂ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਮਾਰੀ ਫੈਲਣ ਦਾ ਖਤਰਾ ਹੈ। ਇਮਿਊਨਾਈਜੇਸ਼ਨ ਐਡਵਾਈਜ਼ਰੀ ਸੈਂਟਰ ਦੀ ਸੀਨੀਅਰ ਸਲਾਹਕਾਰ ਡਾਕਟਰ ਮਾਮਾ ਐਰੋਆ ਡੇਵਿਡ ਨੇ ਕਿਹਾ ਹੈ ਕਿ ਜੇ ਖਸਰਾ ਫੈਲਦਾ ਹੈ ਤਾਂ ਹਸਪਤਾਲ ਅਤੇ ਪਰਿਵਾਰਕ ਡਾਕਟਰਾਂ ਦੇ ਕਲੀਨਿਕ ਇਸ ਨਾਲ ਨਹੀਂ ਨਜਿੱਠ ਸਕਣਗੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਹਸਪਤਾਲ ਸਿਸਟਮ ਪਹਿਲਾਂ ਹੀ ਓਵਰਲੋਡ ਹਨ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਜੀਪੀ ਵਜੋਂ ਗਿਆਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ, ਪਰ ਮਰੀਜ਼ਾਂ ਲਈ ਤਿੰਨ ਤੋਂ ਚਾਰ ਹਫ਼ਤਿਆਂ ਦੀ ਉਡੀਕ ਕਦੇ ਨਹੀਂ ਹੋਈ। ਇਹ ਉਡੀਕ ਹੁਣ ਇੱਕ ਡਰਾਉਣੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਉਸ ਨੂੰ ਸਭ ਤੋਂ ਵੱਡਾ ਡਰ ਇਹ ਹੈ ਕਿ ਇਸ ਵਾਰ ਖਸਰੇ ਕਾਰਨ ਬੱਚਿਆਂ ਦੀਆਂ ਜਾਨਾਂ ਜਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਖਸਰੇ ਦੇ ਫੈਲਾਅ ਕਾਰਨ ਦੋ ਹਜ਼ਾਰ ਤੋਂ ਵੱਧ ਲੋਕ ਬਿਮਾਰ ਹੋਏ ਸਨ ਅਤੇ ਸੱਤ ਸੌ ਤੋਂ ਵੱਧ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਆਕਲੈਂਡ ਸਭ ਤੋਂ ਪ੍ਰਭਾਵਿਤ ਇਲਾਕਾ ਸੀ, ਜਿੱਥੇ ਸਤਾਰਾਂ ਸੌ ਛੱਤੀ ਕੇਸ ਸਾਹਮਣੇ ਆਏ ਸਨ। ਇਸ ਦੇ ਨਤੀਜੇ ਸਮੋਆ ਵਿੱਚ ਤਬਾਹੀਕਾਰ ਸਾਬਤ ਹੋਏ ਸਨ, ਜਦੋਂ ਇੱਕ ਖਸਰੇ ਨਾਲ ਪੀੜਤ ਵਿਅਕਤੀ ਉੱਥੇ ਗਿਆ ਤਾਂ ਸਤਵੰਜਾ ਸੌ ਕੇਸ ਅਤੇ ਤਿਰਾਸੀ ਮੌਤਾਂ ਹੋ ਗਈਆਂ ਸਨ। ਡਾਕਟਰ ਡੇਵਿਡ ਨੇ ਅੱਗੇ ਕਿਹਾ ਹੈ ਕਿ ਕਈ ਪਰਿਵਾਰਾਂ ਦੇ ਇੱਕੋ ਘਰ ਦੇ ਬੱਚੇ ਮਰ ਗਏ ਸਨ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਫਿਰ ਕੋਵਿਡ ਆ ਗਿਆ ਤੇ ਮੈਂ ਤੇ ਮੇਰੇ ਸਾਥੀ ਡਾਕਟਰ ਉਹ ਭਿਆਨਕ ਦੌਰ ਵੀ ਅਜੇ ਤੱਕ ਨਹੀਂ ਭੁੱਲੇ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਖਸਰਾ ਫੈਲਿਆ ਤਾਂ ਮਰੀਜ਼ਾਂ ਨੂੰ ਪਰਿਵਾਰਕ ਡਾਕਟਰ ਕੋਲ ਜਲਦੀ ਅਪਾਇੰਟਮੈਂਟ ਨਾ ਮਿਲੀ ਤਾਂ ਹਸਪਤਾਲਾਂ ਉੱਤੇ ਦਬਾਅ ਹੋਰ ਵਧੇਗਾ। ਖਸਰੇ ਨਾਲ ਬਿਮਾਰ ਬੱਚਿਆਂ ਦੀ ਦੇਖਭਾਲ ਚੌਵੀ ਘੰਟੇ ਦੀ ਹੁੰਦੀ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਕਰਨਾ ਬਹੁਤ ਮੁਸ਼ਕਲ ਅਤੇ ਥਕਾਵਟ ਭਰਿਆ ਕੰਮ ਹੁੰਦਾ ਹੈ। ਸਿਹਤ ਮੰਤਰਾਲੇ ਵੱਲੋਂ ਮਈ ਵਿੱਚ ਸਿਹਤ ਮੰਤਰੀ ਸਾਈਮਨ ਬਰਾਊਨ ਨੂੰ ਦਿੱਤੇ ਅਪਡੇਟ ਦੇ ਵਿੱਚ ਕਿਹਾ ਗਿਆ ਸੀ ਕਿ ਦੇਸ਼ ਵਿੱਚ ਟੀਕਾਕਰਨ ਦਰ ਲੋੜੀਂਦੇ ਪੱਧਰ ਨਾਲੋਂ ਘੱਟ ਹੈ। ਖਸਰੇ ਤੋਂ ਬਚਾਅ ਲਈ ਘੱਟੋ-ਘੱਟ ਪਚਾਨਵੇਂ ਫੀਸਦੀ ਟੀਕਾਕਰਨ ਕਵਰੇਜ ਦੀ ਲੋੜ ਹੈ, ਪਰ ਹੁਣ ਮੌਜੂਦਾ ਅੰਕੜਿਆਂ ਮੁਤਾਬਕ ਸਿਰਫ ਬਿਆਸੀ ਫੀਸਦੀ ਲੋਕਾਂ ਨੇ ਹੀ ਟੀਕਾ ਲਗਵਾਇਆ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਖਸਰੇ ਦਾ ਵੱਡਾ ਜਾਂ ਲੰਮਾ ਫੈਲਾਅ ਹੋਇਆ ਤਾਂ ਇਹ ਸਿਹਤ ਪ੍ਰਣਾਲੀ ਉੱਤੇ ਭਾਰੀ ਦਬਾਅ ਪਾਵੇਗਾ ਤੇ ਵਾਧੂ ਫੰਡ ਤੇ ਸਰੋਤਾਂ ਦੀ ਲੋੜ ਪਵੇਗੀ। ਇਸ ਤੋਂ ਬਾਅਦ ਡਾਕਟਰ ਡੇਵਿਡ ਨੇ ਕਿਹਾ ਹੈ ਕਿ ਸਾਰੇ ਸਮੁਦਾਇਆਂ ਤੱਕ ਟੀਕਾਕਰਨ ਦੀ ਪਹੁੰਚ ਯਕੀਨੀ ਬਣਾਉਣ ਲਈ ਇੱਕ ਰਾਸ਼ਟਰੀ ਮੁਹਿੰਮ ਲਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਤਰਜੀਹ ਟੀਕਾਕਰਨ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਕੋਵਿਡ ਦੌਰਾਨ ਕਮਿਊਨਿਟੀ ਡੇ, ਵੀਕਐਂਡ ਤੇ ਆਫਟਰ ਆਵਰ ਵੈਕਸੀਨੇਸ਼ਨ ਕੀਤੇ ਸਨ, ਉਹੀ ਤਰੀਕਾ ਮੁੜ ਲਾਗੂ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਟੀਕਾ ਸੁਰੱਖਿਅਤ ਤੇ ਛੇ ਮਹੀਨੇ ਦੇ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਪ੍ਰਭਾਵਸ਼ਾਲੀ ਟੀਕਾ ਹੈ ਜੋ ਬੱਚਿਆਂ ਨੂੰ ਖਸਰੇ ਤੋਂ ਬਚਾ ਸਕਦਾ ਹੈ। ਮੈਂ ਦੋ ਹਜ਼ਾਰ ਉੱਨੀ ਵਰਗੀ ਸਥਿਤੀ ਦੁਬਾਰਾ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ, ਜਿੱਥੇ ਸੈਂਕੜੇ ਬੱਚਿਆਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਣਾ ਪਿਆ ਸੀ। ਇਸ ਵਾਰ ਸ਼ਾਇਦ ਅਸੀਂ ਜ਼ੀਰੋ ਮੌਤ ਦਰ ਨਾਲ ਨਹੀਂ ਬਚ ਸਕਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ W H O ਵੱਲੋਂ ਵੀ ਨਿਊਜ਼ੀਲੈਂਡ ਨੂੰ ਚੇਤਾਵਨੀ ਦਿੱਤੀ ਗਈ ਹੈ। ਦੇਸ਼ ਦੇ ਹਸਪਤਾਲ ਤੇ ਡਾਕਟਰ ਕਲੀਨਿਕ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹਨ ਤੇ ਜੇ ਖਸਰੇ ਦਾ ਫੈਲਾਅ ਹੋ ਗਿਆ ਤਾਂ ਇਹ ਸਿਸਟਮ ਇਸ ਨੂੰ ਝੱਲ ਨਹੀਂ ਸਕੇਗਾ। ਇਹ ਚੇਤਾਵਨੀ ਇੱਕ ਜਨਰਲ ਪ੍ਰੈਕਟੀਸ਼ਨਰ ਵੱਲੋਂ ਦਿੱਤੀ ਗਈ ਹੈ। ਵੀਰਵਾਰ ਨੂੰ ਸਿਹਤ ਕਰਮਚਾਰੀ ਸਾਰੇ ਦੇਸ਼ ਵਿੱਚ ਹੋਈ ਹੜਤਾਲ ਦਾ ਹਿੱਸਾ ਬਣੇ। ਉਹਨਾਂ ਨੇ ਕਿਹਾ ਕਿ ਮਾੜੀਆਂ ਕਾਰਜ ਸਥਿਤੀਆਂ ਤੇ ਸਟਾਫ ਦੀ ਘਾਟ ਮਰੀਜ਼ਾਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਹੁਣ ਤੱਕ ਖਸਰੇ ਦੇ ਅੱਠ ਕੇਸਾਂ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਮਾਰੀ ਫੈਲਣ ਦਾ ਖਤਰਾ ਹੈ। ਇਮਿਊਨਾਈਜੇਸ਼ਨ ਐਡਵਾਈਜ਼ਰੀ ਸੈਂਟਰ ਦੀ ਸੀਨੀਅਰ ਸਲਾਹਕਾਰ ਡਾਕਟਰ ਮਾਮਾ ਐਰੋਆ ਡੇਵਿਡ ਨੇ ਕਿਹਾ ਹੈ ਕਿ ਜੇ ਖਸਰਾ ਫੈਲਦਾ ਹੈ ਤਾਂ ਹਸਪਤਾਲ ਅਤੇ ਪਰਿਵਾਰਕ ਡਾਕਟਰਾਂ ਦੇ ਕਲੀਨਿਕ ਇਸ ਨਾਲ ਨਹੀਂ ਨਜਿੱਠ ਸਕਣਗੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਹਸਪਤਾਲ ਸਿਸਟਮ ਪਹਿਲਾਂ ਹੀ ਓਵਰਲੋਡ ਹਨ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਜੀਪੀ ਵਜੋਂ ਗਿਆਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ, ਪਰ ਮਰੀਜ਼ਾਂ ਲਈ ਤਿੰਨ ਤੋਂ ਚਾਰ ਹਫ਼ਤਿਆਂ ਦੀ ਉਡੀਕ ਕਦੇ ਨਹੀਂ ਹੋਈ। ਇਹ ਉਡੀਕ ਹੁਣ ਇੱਕ ਡਰਾਉਣੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਉਸ ਨੂੰ ਸਭ ਤੋਂ ਵੱਡਾ ਡਰ ਇਹ ਹੈ ਕਿ ਇਸ ਵਾਰ ਖਸਰੇ ਕਾਰਨ ਬੱਚਿਆਂ ਦੀਆਂ ਜਾਨਾਂ ਜਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਖਸਰੇ ਦੇ ਫੈਲਾਅ ਕਾਰਨ ਦੋ ਹਜ਼ਾਰ ਤੋਂ ਵੱਧ ਲੋਕ ਬਿਮਾਰ ਹੋਏ ਸਨ ਅਤੇ ਸੱਤ ਸੌ ਤੋਂ ਵੱਧ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਆਕਲੈਂਡ ਸਭ ਤੋਂ ਪ੍ਰਭਾਵਿਤ ਇਲਾਕਾ ਸੀ, ਜਿੱਥੇ ਸਤਾਰਾਂ ਸੌ ਛੱਤੀ ਕੇਸ ਸਾਹਮਣੇ ਆਏ ਸਨ। ਇਸ ਦੇ ਨਤੀਜੇ ਸਮੋਆ ਵਿੱਚ ਤਬਾਹੀਕਾਰ ਸਾਬਤ ਹੋਏ ਸਨ, ਜਦੋਂ ਇੱਕ ਖਸਰੇ ਨਾਲ ਪੀੜਤ ਵਿਅਕਤੀ ਉੱਥੇ ਗਿਆ ਤਾਂ ਸਤਵੰਜਾ ਸੌ ਕੇਸ ਅਤੇ ਤਿਰਾਸੀ ਮੌਤਾਂ ਹੋ ਗਈਆਂ ਸਨ। ਡਾਕਟਰ ਡੇਵਿਡ ਨੇ ਅੱਗੇ ਕਿਹਾ ਹੈ ਕਿ ਕਈ ਪਰਿਵਾਰਾਂ ਦੇ ਇੱਕੋ ਘਰ ਦੇ ਬੱਚੇ ਮਰ ਗਏ ਸਨ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਫਿਰ ਕੋਵਿਡ ਆ ਗਿਆ ਤੇ ਮੈਂ ਤੇ ਮੇਰੇ ਸਾਥੀ ਡਾਕਟਰ ਉਹ ਭਿਆਨਕ ਦੌਰ ਵੀ ਅਜੇ ਤੱਕ ਨਹੀਂ ਭੁੱਲੇ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਖਸਰਾ ਫੈਲਿਆ ਤਾਂ ਮਰੀਜ਼ਾਂ ਨੂੰ ਪਰਿਵਾਰਕ ਡਾਕਟਰ ਕੋਲ ਜਲਦੀ ਅਪਾਇੰਟਮੈਂਟ ਨਾ ਮਿਲੀ ਤਾਂ ਹਸਪਤਾਲਾਂ ਉੱਤੇ ਦਬਾਅ ਹੋਰ ਵਧੇਗਾ। ਖਸਰੇ ਨਾਲ ਬਿਮਾਰ ਬੱਚਿਆਂ ਦੀ ਦੇਖਭਾਲ ਚੌਵੀ ਘੰਟੇ ਦੀ ਹੁੰਦੀ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਕਰਨਾ ਬਹੁਤ ਮੁਸ਼ਕਲ ਅਤੇ ਥਕਾਵਟ ਭਰਿਆ ਕੰਮ ਹੁੰਦਾ ਹੈ। ਸਿਹਤ ਮੰਤਰਾਲੇ ਵੱਲੋਂ ਮਈ ਵਿੱਚ ਸਿਹਤ ਮੰਤਰੀ ਸਾਈਮਨ ਬਰਾਊਨ ਨੂੰ ਦਿੱਤੇ ਅਪਡੇਟ ਦੇ ਵਿੱਚ ਕਿਹਾ ਗਿਆ ਸੀ ਕਿ ਦੇਸ਼ ਵਿੱਚ ਟੀਕਾਕਰਨ ਦਰ ਲੋੜੀਂਦੇ ਪੱਧਰ ਨਾਲੋਂ ਘੱਟ ਹੈ। ਖਸਰੇ ਤੋਂ ਬਚਾਅ ਲਈ ਘੱਟੋ-ਘੱਟ ਪਚਾਨਵੇਂ ਫੀਸਦੀ ਟੀਕਾਕਰਨ ਕਵਰੇਜ ਦੀ ਲੋੜ ਹੈ, ਪਰ ਹੁਣ ਮੌਜੂਦਾ ਅੰਕੜਿਆਂ ਮੁਤਾਬਕ ਸਿਰਫ ਬਿਆਸੀ ਫੀਸਦੀ ਲੋਕਾਂ ਨੇ ਹੀ ਟੀਕਾ ਲਗਵਾਇਆ ਹੈ।
ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਖਸਰੇ ਦਾ ਵੱਡਾ ਜਾਂ ਲੰਮਾ ਫੈਲਾਅ ਹੋਇਆ ਤਾਂ ਇਹ ਸਿਹਤ ਪ੍ਰਣਾਲੀ ਉੱਤੇ ਭਾਰੀ ਦਬਾਅ ਪਾਵੇਗਾ ਤੇ ਵਾਧੂ ਫੰਡ ਤੇ ਸਰੋਤਾਂ ਦੀ ਲੋੜ ਪਵੇਗੀ। ਇਸ ਤੋਂ ਬਾਅਦ ਡਾਕਟਰ ਡੇਵਿਡ ਨੇ ਕਿਹਾ ਹੈ ਕਿ ਸਾਰੇ ਸਮੁਦਾਇਆਂ ਤੱਕ ਟੀਕਾਕਰਨ ਦੀ ਪਹੁੰਚ ਯਕੀਨੀ ਬਣਾਉਣ ਲਈ ਇੱਕ ਰਾਸ਼ਟਰੀ ਮੁਹਿੰਮ ਲਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਤਰਜੀਹ ਟੀਕਾਕਰਨ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਕੋਵਿਡ ਦੌਰਾਨ ਕਮਿਊਨਿਟੀ ਡੇ, ਵੀਕਐਂਡ ਤੇ ਆਫਟਰ ਆਵਰ ਵੈਕਸੀਨੇਸ਼ਨ ਕੀਤੇ ਸਨ, ਉਹੀ ਤਰੀਕਾ ਮੁੜ ਲਾਗੂ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਟੀਕਾ ਸੁਰੱਖਿਅਤ ਤੇ ਛੇ ਮਹੀਨੇ ਦੇ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਪ੍ਰਭਾਵਸ਼ਾਲੀ ਟੀਕਾ ਹੈ ਜੋ ਬੱਚਿਆਂ ਨੂੰ ਖਸਰੇ ਤੋਂ ਬਚਾ ਸਕਦਾ ਹੈ। ਮੈਂ ਦੋ ਹਜ਼ਾਰ ਉੱਨੀ ਵਰਗੀ ਸਥਿਤੀ ਦੁਬਾਰਾ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ, ਜਿੱਥੇ ਸੈਂਕੜੇ ਬੱਚਿਆਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਣਾ ਪਿਆ ਸੀ। ਇਸ ਵਾਰ ਸ਼ਾਇਦ ਅਸੀਂ ਜ਼ੀਰੋ ਮੌਤ ਦਰ ਨਾਲ ਨਹੀਂ ਬਚ ਸਕਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ W H O ਵੱਲੋਂ ਵੀ ਨਿਊਜ਼ੀਲੈਂਡ ਨੂੰ ਚੇਤਾਵਨੀ ਦਿੱਤੀ ਗਈ ਹੈ। ਦੇਸ਼ ਦੇ ਹਸਪਤਾਲ ਤੇ ਡਾਕਟਰ ਕਲੀਨਿਕ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹਨ ਤੇ ਜੇ ਖਸਰੇ ਦਾ ਫੈਲਾਅ ਹੋ ਗਿਆ ਤਾਂ ਇਹ ਸਿਸਟਮ ਇਸ ਨੂੰ ਝੱਲ ਨਹੀਂ ਸਕੇਗਾ। ਇਹ ਚੇਤਾਵਨੀ ਇੱਕ ਜਨਰਲ ਪ੍ਰੈਕਟੀਸ਼ਨਰ ਵੱਲੋਂ ਦਿੱਤੀ ਗਈ ਹੈ। ਵੀਰਵਾਰ ਨੂੰ ਸਿਹਤ ਕਰਮਚਾਰੀ ਸਾਰੇ ਦੇਸ਼ ਵਿੱਚ ਹੋਈ ਹੜਤਾਲ ਦਾ ਹਿੱਸਾ ਬਣੇ। ਉਹਨਾਂ ਨੇ ਕਿਹਾ ਕਿ ਮਾੜੀਆਂ ਕਾਰਜ ਸਥਿਤੀਆਂ ਤੇ ਸਟਾਫ ਦੀ ਘਾਟ ਮਰੀਜ਼ਾਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਹੁਣ ਤੱਕ ਖਸਰੇ ਦੇ ਅੱਠ ਕੇਸਾਂ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਮਾਰੀ ਫੈਲਣ ਦਾ ਖਤਰਾ ਹੈ। ਇਮਿਊਨਾਈਜੇਸ਼ਨ ਐਡਵਾਈਜ਼ਰੀ ਸੈਂਟਰ ਦੀ ਸੀਨੀਅਰ ਸਲਾਹਕਾਰ ਡਾਕਟਰ ਮਾਮਾ ਐਰੋਆ ਡੇਵਿਡ ਨੇ ਕਿਹਾ ਹੈ ਕਿ ਜੇ ਖਸਰਾ ਫੈਲਦਾ ਹੈ ਤਾਂ ਹਸਪਤਾਲ ਅਤੇ ਪਰਿਵਾਰਕ ਡਾਕਟਰਾਂ ਦੇ ਕਲੀਨਿਕ ਇਸ ਨਾਲ ਨਹੀਂ ਨਜਿੱਠ ਸਕਣਗੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਹਸਪਤਾਲ ਸਿਸਟਮ ਪਹਿਲਾਂ ਹੀ ਓਵਰਲੋਡ ਹਨ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਜੀਪੀ ਵਜੋਂ ਗਿਆਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ, ਪਰ ਮਰੀਜ਼ਾਂ ਲਈ ਤਿੰਨ ਤੋਂ ਚਾਰ ਹਫ਼ਤਿਆਂ ਦੀ ਉਡੀਕ ਕਦੇ ਨਹੀਂ ਹੋਈ। ਇਹ ਉਡੀਕ ਹੁਣ ਇੱਕ ਡਰਾਉਣੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਉਸ ਨੂੰ ਸਭ ਤੋਂ ਵੱਡਾ ਡਰ ਇਹ ਹੈ ਕਿ ਇਸ ਵਾਰ ਖਸਰੇ ਕਾਰਨ ਬੱਚਿਆਂ ਦੀਆਂ ਜਾਨਾਂ ਜਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਖਸਰੇ ਦੇ ਫੈਲਾਅ ਕਾਰਨ ਦੋ ਹਜ਼ਾਰ ਤੋਂ ਵੱਧ ਲੋਕ ਬਿਮਾਰ ਹੋਏ ਸਨ ਅਤੇ ਸੱਤ ਸੌ ਤੋਂ ਵੱਧ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਆਕਲੈਂਡ ਸਭ ਤੋਂ ਪ੍ਰਭਾਵਿਤ ਇਲਾਕਾ ਸੀ, ਜਿੱਥੇ ਸਤਾਰਾਂ ਸੌ ਛੱਤੀ ਕੇਸ ਸਾਹਮਣੇ ਆਏ ਸਨ। ਇਸ ਦੇ ਨਤੀਜੇ ਸਮੋਆ ਵਿੱਚ ਤਬਾਹੀਕਾਰ ਸਾਬਤ ਹੋਏ ਸਨ, ਜਦੋਂ ਇੱਕ ਖਸਰੇ ਨਾਲ ਪੀੜਤ ਵਿਅਕਤੀ ਉੱਥੇ ਗਿਆ ਤਾਂ ਸਤਵੰਜਾ ਸੌ ਕੇਸ ਅਤੇ ਤਿਰਾਸੀ ਮੌਤਾਂ ਹੋ ਗਈਆਂ ਸਨ। ਡਾਕਟਰ ਡੇਵਿਡ ਨੇ ਅੱਗੇ ਕਿਹਾ ਹੈ ਕਿ ਕਈ ਪਰਿਵਾਰਾਂ ਦੇ ਇੱਕੋ ਘਰ ਦੇ ਬੱਚੇ ਮਰ ਗਏ ਸਨ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਫਿਰ ਕੋਵਿਡ ਆ ਗਿਆ ਤੇ ਮੈਂ ਤੇ ਮੇਰੇ ਸਾਥੀ ਡਾਕਟਰ ਉਹ ਭਿਆਨਕ ਦੌਰ ਵੀ ਅਜੇ ਤੱਕ ਨਹੀਂ ਭੁੱਲੇ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਖਸਰਾ ਫੈਲਿਆ ਤਾਂ ਮਰੀਜ਼ਾਂ ਨੂੰ ਪਰਿਵਾਰਕ ਡਾਕਟਰ ਕੋਲ ਜਲਦੀ ਅਪਾਇੰਟਮੈਂਟ ਨਾ ਮਿਲੀ ਤਾਂ ਹਸਪਤਾਲਾਂ ਉੱਤੇ ਦਬਾਅ ਹੋਰ ਵਧੇਗਾ।
ਖਸਰੇ ਨਾਲ ਬਿਮਾਰ ਬੱਚਿਆਂ ਦੀ ਦੇਖਭਾਲ ਚੌਵੀ ਘੰਟੇ ਦੀ ਹੁੰਦੀ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਕਰਨਾ ਬਹੁਤ ਮੁਸ਼ਕਲ ਅਤੇ ਥਕਾਵਟ ਭਰਿਆ ਕੰਮ ਹੁੰਦਾ ਹੈ। ਸਿਹਤ ਮੰਤਰਾਲੇ ਵੱਲੋਂ ਮਈ ਵਿੱਚ ਸਿਹਤ ਮੰਤਰੀ ਸਾਈਮਨ ਬਰਾਊਨ ਨੂੰ ਦਿੱਤੇ ਅਪਡੇਟ ਦੇ ਵਿੱਚ ਕਿਹਾ ਗਿਆ ਸੀ ਕਿ ਦੇਸ਼ ਵਿੱਚ ਟੀਕਾਕਰਨ ਦਰ ਲੋੜੀਂਦੇ ਪੱਧਰ ਨਾਲੋਂ ਘੱਟ ਹੈ। ਖਸਰੇ ਤੋਂ ਬਚਾਅ ਲਈ ਘੱਟੋ-ਘੱਟ ਪਚਾਨਵੇਂ ਫੀਸਦੀ ਟੀਕਾਕਰਨ ਕਵਰੇਜ ਦੀ ਲੋੜ ਹੈ, ਪਰ ਹੁਣ ਮੌਜੂਦਾ ਅੰਕੜਿਆਂ ਮੁਤਾਬਕ ਸਿਰਫ ਬਿਆਸੀ ਫੀਸਦੀ ਲੋਕਾਂ ਨੇ ਹੀ ਟੀਕਾ ਲਗਵਾਇਆ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਖਸਰੇ ਦਾ ਵੱਡਾ ਜਾਂ ਲੰਮਾ ਫੈਲਾਅ ਹੋਇਆ ਤਾਂ ਇਹ ਸਿਹਤ ਪ੍ਰਣਾਲੀ ਉੱਤੇ ਭਾਰੀ ਦਬਾਅ ਪਾਵੇਗਾ ਤੇ ਵਾਧੂ ਫੰਡ ਤੇ ਸਰੋਤਾਂ ਦੀ ਵੀ ਲੋੜ ਪਵੇਗੀ। ਇਸ ਤੋਂ ਬਾਅਦ ਡਾਕਟਰ ਡੇਵਿਡ ਨੇ ਕਿਹਾ ਹੈ ਕਿ ਸਾਰੇ ਸਮੁਦਾਇਆਂ ਤੱਕ ਟੀਕਾਕਰਨ ਦੀ ਪਹੁੰਚ ਯਕੀਨੀ ਬਣਾਉਣ ਲਈ ਇੱਕ ਰਾਸ਼ਟਰੀ ਮੁਹਿੰਮ ਲਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਤਰਜੀਹ ਟੀਕਾਕਰਨ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਕੋਵਿਡ ਦੌਰਾਨ ਕਮਿਊਨਿਟੀ ਡੇ, ਵੀਕਐਂਡ ਤੇ ਆਫਟਰ ਆਵਰ ਵੈਕਸੀਨੇਸ਼ਨ ਕੀਤੇ ਸਨ, ਉਹੀ ਤਰੀਕਾ ਮੁੜ ਲਾਗੂ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਟੀਕਾ ਸੁਰੱਖਿਅਤ ਤੇ ਛੇ ਮਹੀਨੇ ਦੇ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਪ੍ਰਭਾਵਸ਼ਾਲੀ ਟੀਕਾ ਹੈ ਜੋ ਬੱਚਿਆਂ ਨੂੰ ਖਸਰੇ ਤੋਂ ਬਚਾ ਸਕਦਾ ਹੈ। ਮੈਂ ਦੋ ਹਜ਼ਾਰ ਉੱਨੀ ਵਰਗੀ ਸਥਿਤੀ ਦੁਬਾਰਾ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ, ਜਿੱਥੇ ਸੈਂਕੜੇ ਬੱਚਿਆਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਣਾ ਪਿਆ ਸੀ। ਇਸ ਵਾਰ ਸ਼ਾਇਦ ਅਸੀਂ ਜ਼ੀਰੋ ਮੌਤ ਦਰ ਨਾਲ ਨਹੀਂ ਬਚ ਸਕਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ W H O ਵੱਲੋਂ ਵੀ ਨਿਊਜ਼ੀਲੈਂਡ ਨੂੰ ਚੇਤਾਵਨੀ ਦਿੱਤੀ ਗਈ ਹੈ। ਦੇਸ਼ ਦੇ ਹਸਪਤਾਲ ਤੇ ਡਾਕਟਰ ਕਲੀਨਿਕ ਪਹਿਲਾਂ ਹੀ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਹਨ ਤੇ ਜੇ ਖਸਰੇ ਦਾ ਫੈਲਾਅ ਹੋ ਗਿਆ ਤਾਂ ਇਹ ਸਿਸਟਮ ਇਸ ਨੂੰ ਝੱਲ ਨਹੀਂ ਸਕੇਗਾ। ਇਹ ਚੇਤਾਵਨੀ ਇੱਕ ਜਨਰਲ ਪ੍ਰੈਕਟੀਸ਼ਨਰ ਵੱਲੋਂ ਦਿੱਤੀ ਗਈ ਹੈ। ਵੀਰਵਾਰ ਨੂੰ ਸਿਹਤ ਕਰਮਚਾਰੀ ਸਾਰੇ ਦੇਸ਼ ਵਿੱਚ ਹੋਈ ਹੜਤਾਲ ਦਾ ਹਿੱਸਾ ਬਣੇ। ਉਹਨਾਂ ਨੇ ਕਿਹਾ ਕਿ ਮਾੜੀਆਂ ਕਾਰਜ ਸਥਿਤੀਆਂ ਤੇ ਸਟਾਫ ਦੀ ਘਾਟ ਮਰੀਜ਼ਾਂ ਨੂੰ ਖਤਰੇ ਦੇ ਵਿੱਚ ਪਾ ਰਹੀ ਹੈ। ਹੁਣ ਤੱਕ ਖਸਰੇ ਦੇ ਅੱਠ ਕੇਸਾਂ ਦੀ ਪੁਸ਼ਟੀ ਹੋ ਚੁੱਕੀ ਹੈ ਅਤੇ ਸਿਹਤ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਬਿਮਾਰੀ ਫੈਲਣ ਦਾ ਖਤਰਾ ਹੈ। ਇਮਿਊਨਾਈਜੇਸ਼ਨ ਐਡਵਾਈਜ਼ਰੀ ਸੈਂਟਰ ਦੀ ਸੀਨੀਅਰ ਸਲਾਹਕਾਰ ਡਾਕਟਰ ਮਾਮਾ ਐਰੋਆ ਡੇਵਿਡ ਨੇ ਕਿਹਾ ਹੈ ਕਿ ਜੇ ਖਸਰਾ ਫੈਲਦਾ ਹੈ ਤਾਂ ਹਸਪਤਾਲ ਅਤੇ ਪਰਿਵਾਰਕ ਡਾਕਟਰਾਂ ਦੇ ਕਲੀਨਿਕ ਇਸ ਨਾਲ ਨਹੀਂ ਨਜਿੱਠ ਸਕਣਗੇ। ਉਹਨਾਂ ਨੇ ਅੱਗੇ ਕਿਹਾ ਹੈ ਕਿ ਸਾਡੇ ਹਸਪਤਾਲ ਸਿਸਟਮ ਪਹਿਲਾਂ ਹੀ ਓਵਰਲੋਡ ਹਨ। ਉਹਨਾਂ ਨੇ ਦੱਸਿਆ ਕਿ ਮੈਂ ਇੱਕ ਜੀਪੀ ਵਜੋਂ ਗਿਆਰਾਂ ਸਾਲਾਂ ਤੋਂ ਕੰਮ ਕਰ ਰਹੀ ਹਾਂ, ਪਰ ਮਰੀਜ਼ਾਂ ਲਈ ਤਿੰਨ ਤੋਂ ਚਾਰ ਹਫ਼ਤਿਆਂ ਦੀ ਉਡੀਕ ਕਦੇ ਨਹੀਂ ਹੋਈ। ਇਹ ਉਡੀਕ ਹੁਣ ਇੱਕ ਡਰਾਉਣੀ ਸਥਿਤੀ ਬਣੀ ਹੋਈ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਉਸ ਨੂੰ ਸਭ ਤੋਂ ਵੱਡਾ ਡਰ ਇਹ ਹੈ ਕਿ ਇਸ ਵਾਰ ਖਸਰੇ ਕਾਰਨ ਬੱਚਿਆਂ ਦੀਆਂ ਜਾਨਾਂ ਜਾ ਸਕਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਖਸਰੇ ਦੇ ਫੈਲਾਅ ਕਾਰਨ ਦੋ ਹਜ਼ਾਰ ਤੋਂ ਵੱਧ ਲੋਕ ਬਿਮਾਰ ਹੋਏ ਸਨ ਅਤੇ ਸੱਤ ਸੌ ਤੋਂ ਵੱਧ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਪਿਆ ਸੀ। ਆਕਲੈਂਡ ਸਭ ਤੋਂ ਪ੍ਰਭਾਵਿਤ ਇਲਾਕਾ ਸੀ, ਜਿੱਥੇ ਸਤਾਰਾਂ ਸੌ ਛੱਤੀ ਕੇਸ ਸਾਹਮਣੇ ਆਏ ਸਨ। ਇਸ ਦੇ ਨਤੀਜੇ ਸਮੋਆ ਵਿੱਚ ਤਬਾਹੀਕਾਰ ਸਾਬਤ ਹੋਏ ਸਨ, ਜਦੋਂ ਇੱਕ ਖਸਰੇ ਨਾਲ ਪੀੜਤ ਵਿਅਕਤੀ ਉੱਥੇ ਗਿਆ ਤਾਂ ਸਤਵੰਜਾ ਸੌ ਕੇਸ ਅਤੇ ਤਿਰਾਸੀ ਮੌਤਾਂ ਹੋ ਗਈਆਂ ਸਨ।
ਡਾਕਟਰ ਡੇਵਿਡ ਨੇ ਅੱਗੇ ਕਿਹਾ ਹੈ ਕਿ ਕਈ ਪਰਿਵਾਰਾਂ ਦੇ ਇੱਕੋ ਘਰ ਦੇ ਬੱਚੇ ਮਰ ਗਏ ਸਨ। ਇਹ ਇੱਕ ਡਰਾਉਣਾ ਦ੍ਰਿਸ਼ ਸੀ ਜਿਸ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਕਿਉਂਕਿ ਫਿਰ ਕੋਵਿਡ ਆ ਗਿਆ ਤੇ ਮੈਂ ਤੇ ਮੇਰੇ ਸਾਥੀ ਡਾਕਟਰ ਉਹ ਭਿਆਨਕ ਦੌਰ ਵੀ ਅਜੇ ਤੱਕ ਨਹੀਂ ਭੁੱਲੇ ਹਾਂ। ਉਹਨਾਂ ਨੇ ਕਿਹਾ ਹੈ ਕਿ ਜੇ ਮੁੜ ਖਸਰਾ ਫੈਲਿਆ ਤਾਂ ਮਰੀਜ਼ਾਂ ਨੂੰ ਪਰਿਵਾਰਕ ਡਾਕਟਰ ਕੋਲ ਜਲਦੀ ਅਪਾਇੰਟਮੈਂਟ ਨਾ ਮਿਲੀ ਤਾਂ ਹਸਪਤਾਲਾਂ ਉੱਤੇ ਦਬਾਅ ਹੋਰ ਵਧੇਗਾ। ਖਸਰੇ ਨਾਲ ਬਿਮਾਰ ਬੱਚਿਆਂ ਦੀ ਦੇਖਭਾਲ ਚੌਵੀ ਘੰਟੇ ਦੀ ਹੁੰਦੀ ਹੈ। ਉਹਨਾਂ ਨੂੰ ਪੂਰੀ ਤਰ੍ਹਾਂ ਸਿਹਤਮੰਦ ਕਰਨਾ ਬਹੁਤ ਮੁਸ਼ਕਲ ਅਤੇ ਥਕਾਵਟ ਭਰਿਆ ਕੰਮ ਹੁੰਦਾ ਹੈ। ਸਿਹਤ ਮੰਤਰਾਲੇ ਵੱਲੋਂ ਮਈ ਵਿੱਚ ਸਿਹਤ ਮੰਤਰੀ ਸਾਈਮਨ ਬਰਾਊਨ ਨੂੰ ਦਿੱਤੇ ਅਪਡੇਟ ਦੇ ਵਿੱਚ ਕਿਹਾ ਗਿਆ ਸੀ ਕਿ ਦੇਸ਼ ਵਿੱਚ ਟੀਕਾਕਰਨ ਦਰ ਲੋੜੀਂਦੇ ਪੱਧਰ ਨਾਲੋਂ ਘੱਟ ਹੈ। ਖਸਰੇ ਤੋਂ ਬਚਾਅ ਲਈ ਘੱਟੋ-ਘੱਟ ਪਚਾਨਵੇਂ ਫੀਸਦੀ ਟੀਕਾਕਰਨ ਕਵਰੇਜ ਦੀ ਲੋੜ ਹੈ, ਪਰ ਹੁਣ ਮੌਜੂਦਾ ਅੰਕੜਿਆਂ ਮੁਤਾਬਕ ਸਿਰਫ ਬਿਆਸੀ ਫੀਸਦੀ ਲੋਕਾਂ ਨੇ ਹੀ ਟੀਕਾ ਲਗਵਾਇਆ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਜੇ ਖਸਰੇ ਦਾ ਵੱਡਾ ਜਾਂ ਲੰਮਾ ਫੈਲਾਅ ਹੋਇਆ ਤਾਂ ਇਹ ਸਿਹਤ ਪ੍ਰਣਾਲੀ ਉੱਤੇ ਭਾਰੀ ਦਬਾਅ ਪਾਵੇਗਾ ਤੇ ਵਾਧੂ ਫੰਡ ਤੇ ਸਰੋਤਾਂ ਦੀ ਵੀ ਲੋੜ ਪਵੇਗੀ। ਇਸ ਤੋਂ ਬਾਅਦ ਡਾਕਟਰ ਡੇਵਿਡ ਨੇ ਕਿਹਾ ਹੈ ਕਿ ਸਾਰੇ ਸਮੁਦਾਇਆਂ ਤੱਕ ਟੀਕਾਕਰਨ ਦੀ ਪਹੁੰਚ ਯਕੀਨੀ ਬਣਾਉਣ ਲਈ ਇੱਕ ਰਾਸ਼ਟਰੀ ਮੁਹਿੰਮ ਲਾਉਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਤਰਜੀਹ ਟੀਕਾਕਰਨ ਹੋਣੀ ਚਾਹੀਦੀ ਹੈ। ਜਿਵੇਂ ਅਸੀਂ ਕੋਵਿਡ ਦੌਰਾਨ ਕਮਿਊਨਿਟੀ ਡੇ, ਵੀਕਐਂਡ ਤੇ ਆਫਟਰ ਆਵਰ ਵੈਕਸੀਨੇਸ਼ਨ ਕੀਤੇ ਸਨ, ਉਹੀ ਤਰੀਕਾ ਮੁੜ ਲਾਗੂ ਕਰਨ ਦੀ ਲੋੜ ਹੈ। ਉਹਨਾਂ ਨੇ ਕਿਹਾ ਕਿ ਟੀਕਾ ਸੁਰੱਖਿਅਤ ਤੇ ਛੇ ਮਹੀਨੇ ਦੇ ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਪ੍ਰਭਾਵਸ਼ਾਲੀ ਟੀਕਾ ਹੈ ਜੋ ਬੱਚਿਆਂ ਨੂੰ ਖਸਰੇ ਤੋਂ ਬਚਾ ਸਕਦਾ ਹੈ। ਮੈਂ ਦੋ ਹਜ਼ਾਰ ਉੱਨੀ ਵਰਗੀ ਸਥਿਤੀ ਦੁਬਾਰਾ ਬਿਲਕੁਲ ਵੀ ਦੇਖਣਾ ਨਹੀਂ ਚਾਹੁੰਦੀ, ਜਿੱਥੇ ਸੈਂਕੜੇ ਬੱਚਿਆਂ ਨੂੰ ਇੰਟੈਂਸਿਵ ਕੇਅਰ ਦੇ ਵਿੱਚ ਰੱਖਣਾ ਪਿਆ ਸੀ। ਇਸ ਵਾਰ ਸ਼ਾਇਦ ਅਸੀਂ ਜ਼ੀਰੋ ਮੌਤ ਦਰ ਨਾਲ ਨਹੀਂ ਬਚ ਸਕਾਂਗੇ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ W H O ਵੱਲੋਂ ਵੀ ਨਿਊਜ਼ੀਲੈਂਡ ਨੂੰ ਚੇਤਾਵਨੀ ਦਿੱਤੀ ਗਈ ਹੈ।